ਉਹ ਭਾਜੀ ਓ ਭਾਜੀ
ਹਾਂਜੀ ਭਾਜੀ ਸਤਿ ਸ੍ਰੀ ਅਕਾਲ ਜੀ ਦੱਸੋ ਜੀ ਹਾਂਜੀ ਭਾਜੀ
ਸਤਿ ਸ੍ਰੀ ਅਕਾਲ ਭਾਜੀ ਭਾਜੀ ਇਹ ਆਪਣਾ ਮਕਾਨ ਹੈ ਭਾਜੀ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ ਹੋਰ ਪਰਿਵਾਰ ਸਭ ਠੀਕ ਠਾਕ ਹੈ ਬਹੁਤ ਵਧੀਆ ਗੱਲ ਹੈ।
ਕਰੋ ਜੀ ਠੀਕ ਹੈ ਜੀ ਵਧੀਆ ਜੀ ਵਧੀਆ
ਭਾਜੀ ਇਸ ਤਰ੍ਹਾਂ ਆ ਜਾਓ ਬਾਹਰ ਆ ਜਾਓ ਇਹ ਤੁਹਾਡੇ ਸਾਹਮਣੇ ਵਾਲਾ ਜਿਹੜਾ ਮਕਾਨ ਹੈ ਇੱਥੇ ਆ ਗਿਆ ਮੈਂ ਕਿਰਾਏ ਤੇ
ਹਾਂਜੀ ਭਾਜੀ ਹਾਂਜੀ ਭਾਜੀ
ਇਹ ਉਹਦਾ ਗੁਰਨਾਮ ਦਾ ਮਕਾਨ ਹੈ ਨਾ ਇਹ ਫਿਰ ਸਾਹਮਣੇ ਵਾਲੇ ਮਕਾਨ 'ਚ ਮੈਂ ਰਹਿਣ ਵਾਸਤੇ ਆਇਆ
ਹਾਂਜੀ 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 ਰਹੋ ਜੀ ਫਿਰ
ਕਿਰਾਏ ਤੇ ਤੇ ਇਹ ਲਿਆਇਆ ਮੈਂ ਸਮਾਨ ਆਪਣਾ ਸਾਰਾ ਪਿੱਛੋਂ ਚੱਕ ਕੇ ਲਿਆਇਆ ਜਿੱਥੋਂ ਮੈਂ ਕਿਰਾਏ ਤੇ ਰਹਿੰਦਾ ਸੀ ਨਾ ਉੱਥੋਂ ਸਾਰਾ ਸਮਾਨ ਮੈਂ ਚੱਕ ਲਿਆ ਆਪਣੇ ਬਿਸਤਰਾ ਕਈ ਕੁਹਾੜੇ ਸਾਰਾ ਕੁਝ ਜਿੰਨਾ ਵੀ ਸਮਾਨ ਮੇਰਾ ਮੈਂ ਸਾਰਾ ਚੱਕ ਲਿਆਇਆ ਤੇ ਮੈਂ ਤੁਹਾਡੇ ਨਾਲ ਕਰਨੀ ਹੈ ਗੱਲ
ਹਾਂਜੀ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਕਰੋ ਜੀ ਗੱਲ ਕੀ ਕਰਨੀ ਹੈ
ਨਹੀਂ ਗੱਲ ਜਿਹੜੀ ਹੈ ਨਾ ਮੈਂ ਦੇਖੋ ਇਹ ਨਾ ਗੱਲ ਹੋਵੇ ਵੀ ਮੈਂ ਆਇਆ ਖਪਿਆ ਆ ਪਿੱਛੋਂ ਤੇ ਇੱਥੇ ਆ ਕੇ ਇਹ ਨਾ ਵੀ ਇਸ ਖੱਪਖਾਨੇ 'ਚ ਫਿਰ ਮੈਂ ਦੁਬਾਰੇ ਪੈ ਜਾ ਤੁਹਾਡੇ ਨਾਲ ਮੈਂ ਪਹਿਲਾਂ ਗੱਲ ਕਰਨਾ ਚਾਹੁੰਦਾ ਤੁਹਾਡੇ ਕੋਈ ਹੋਰ ਹੈਗਾ ਘਰੇ
ਹੈਗੇ ਆ ਜੀ ਕੀ ਸਮਾਨ ਲਾਉਣਾ ਜੀ
ਨਹੀਂ ਨਹੀਂ ਸਮਾਨ ਨਹੀਂ ਲਵਾਉਣਾ ਮੈਂ ਗੱਲ ਕਰਨੀ ਹੈ ਦਰਅਸਲ 'ਚ ਕਿਉਂਕਿ ਮੈਂ ਇਹ ਸੋਚਦਾ ਵੀ ਇੱਜ਼ਤ ਹੁੰਦੀ ਹੈ ਸਾਰਿਆਂ ਦੇ ਸਾਹਮਣੇ ਸਾਂਝੀ ਇੱਜ਼ਤ ਹੁੰਦੀ ਹੈ ਇਹ ਨਾ ਹੋਵੇ ਵੀ ਦੁਨੀਆ ਕਿਤੇ ਸੁਣੇ ਤਮਾਸ਼ਾ ਦੇਖੇ ਇਹ ਕੰਜਰਖਾਨੇ ਨੂੰ ਆਪਣੇ ਨੂੰ ਸੁਣੇ ਮੈਂ ਇੱਕ ਪਾਸੇ ਹੋ ਕੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਫਿਰ ਮੈਂ ਤੂੰ ਤੁਸੀਂ ਇਹ ਚਾਹੁੰਦੇ ਹੋ ਪਹਿਲਾਂ ਆਪਦੇ ਘਰ ਵਾਲਿਆਂ ਨੂੰ ਬੁਲਾ
ਹਾਂਜੀ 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 ਹਾਂਜੀ। ਕਰੋ ਜੀ ਗੱਲ ਕਰਦੇ ਹੈਗੇ ਆ। ਹਾਂਜੀ ਘਰ ਦੇ ਆਇਓ ਜੀ
ਘਰ ਵਾਲਿਆਂ ਨੂੰ ਬੁਲਾ ਲੈ
ਕੌਣ ਹੈ
ਉਹ ਬਾਈ ਜੀ ਆਏ ਆ
ਹਾਂਜੀ ਕੌਣ ਹੈ
ਹਾਂਜੀ ਸਤਿ ਸ੍ਰੀ ਅਕਾਲ ਜੀ
ਭਾਜੀ ਆਏ ਆ
ਸਤਿ ਸ੍ਰੀ ਅਕਾਲ ਜੀ ਦੱਸੋ ਕੀ ਗੱਲ ਹੈ
ਮੈਂ ਜੀ ਆ ਤੁਹਾਡੇ ਸਾਹਮਣੇ ਜਿਹੜਾ ਮਕਾਨ ਹੈ ਨਾ ਇਹ ਕਿਰਾਏ ਤੇ ਲੈ ਲਿਆ
ਹਾਂਜੀ। ਬਹੁਤ ਸੋਹਣੀ ਗੱਲ ਹੈ ਜੀ ਤੁਸੀਂ ਕਿਰਾਏ ਤੇ ਆਏ ਹੋ ਚੰਗੀ ਗੱਲ ਹੈ ਅੱਛਾ ਜੀ
ਇਹ ਮੈਂ ਸਮਾਨ ਲੈ ਆਇਆ ਸਾਰਾ ਜਿੰਨਾ ਵੀ ਜਿੱਥੋਂ ਪਿੱਛੋਂ ਚੱਕ ਕੇ ਤੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵੀ ਇਹ ਨਾ ਗੱਲ ਹੋਵੇ ਵੀ ਉਹ ਫਿਰ ਬਾਅਦ ਚ ਆਪਾਂ ਜੂਤਮ ਜੂਤਮ ਹੋਈਏ ਤੇ
ਨਹੀਂ ਭਾਜੀ ਜੂਤਮ ਜੂਤੀ ਕਿਉਂ ਹੋਵਾਂਗੇ ਤੁਸੀਂ ਸਾਡੇ ਕਿਰਾਏਦਾਰ ਹੋ ਸਾਹਮਣੇ ਆਏ ਹੋ ਸਾਡੇ ਪੜੋਸੀ ਹੋ ਸਾਨੂੰ
ਪੜੋਸੀ ਆ ਸਾਡੇ
ਨਹੀਂ ਨਹੀਂ ਫੇਰ ਵੀ ਗੱਲ ਮੈਂ ਕਰਨਾ ਚਾਹੁੰਦਾ ਤੂੰ ਗੱਲ ਸੁਣ ਮੇਰੀ ਭਰਾ ਤੂੰ ਇਹ ਕੰਜਰਖਾਨੇ ਨੂੰ ਤੁਸੀਂ ਹੋਰ ਹੋਰ ਲੋਕ ਸੁਣਨ ਇਹ ਤੁਸੀਂ ਇਹ ਚਾਹੁੰਦੇ ਹੋ
ਨਹੀਂ ਨਹੀਂ ਆਪਾਂ ਕੰਜਰਖਾਨਾ ਕਾਹਨੂੰ ਕਾ ਕਰਨਾ
ਫੇਰ ਇਹ ਲੋਕ ਸਾਰੇ ਦੁ- ਸੁਣਨਗੇ ਕੰਜਰਖਾਨੇ ਨੂੰ ਮੈਂ ਤੁਹਾਡੇ ਨਾਲ ਗੱਲ ਅੱਡ ਕਰਕੇ ਕਰਨਾ ਚਾਹੁੰਦਾ ਜਾਂ ਤਾਂ ਅੰਦਰ
ਆਜੋ ਜੀ ਅੰਦਰ ਆਜੋ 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 ਭਾਜੀ ਆਜੋ।
ਕੋਈ ਗੱਲ ਨਹੀਂ ਭਾਜੀ ਅੰਦਰ ਆ ਜਾਓ ਤੁਹਾਡਾ ਆ ਥੋੜਾ ਜਿਹੜਾ ਸਮਾਨ ਹੈ ਸਾਈਡ ਤੇ ਲਾ ਦਿਓ ਭਾਜੀ ਸਮਾਨ ਨੂੰ ਸਾਈਡ ਤੇ ਲਾਇਓ ਥੋੜਾ।
ਹਾਂ ਅੰਦਰ ਆ ਜਾਂਦੇ ਆ ਕੋਈ ਗੱਲ ਨਹੀਂ।
ਸਾਮਾਨ ਤਾਂ ਸਾਈਡ ਤੇ ਮੈਂ ਲਾ ਦੂੰਗਾ ਪਰ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਨਾ ਉਹ ਗੱਲ ਹੈ ਤੁਸੀਂ ਮੀਆਂ ਬੀਬੀ ਦੋਵੇਂ ਸੁਣ ਲਓ।
ਹਾਂਜੀ ਦੱਸੋ।
ਹਾਂਜੀ ਹਾਂਜੀ।
ਫਿਰ ਬਾਅਦ ਚ ਜੁਤਮ ਜੂਤ ਹੋਈਏ ਤੇ ਇਹ ਚੰਗਾ ਨਹੀਂ ਰਹੂਗਾ।
ਮੇਰੀ ਗੱਲ ਸੁਣੋ ਭਾਜੀ ਕਿਰਾਏ ਤੇ ਉਹਨਾਂ ਦੇ ਆਉਣ ਲੱਗੇ ਹੋ ਗੁੱਸਾ ਸਾਡੇ ਤੇ ਕਰੀ ਜਾਂਦੇ ਹੋ।
ਹਾਂ। ਉਹ ਭਾਜੀ ਮੇਰੀ ਗੱਲ ਸੁਣੋ ਕਿਰਾਏ ਤੇ ਮੈਂ ਉਹਨਾਂ ਦੇ ਆਇਆ ਪਰ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ ਉਹ ਗੱਲ ਬਹੁਤ ਜ਼ਰੂਰੀ ਹੈ।
ਕੀ ਗੱਲ ਕਰਨੀ ਹੈ ਤੂੰ?
ਗੱਲ ਮੈਂ ਜੇ ਆਰਾਮ ਗੁੱਸੇ ਨਾਲ ਨਹੀਂ ਬੋਲਣਾ।
ਗੁੱਸਾ ਯਾਰ ਗੁੱਸਾ ਤਾਂ ਆਉਣ ਆਉਣ ਲੱਗਿਆ ਸਾਨੂੰ।
ਤੇ ਗੁੱਸਾ ਤਾਂ ਆਏਗਾ ਸਾਨੂੰ।
ਹਾਂ ਗੁੱਸਾ ਨਹੀਂ ਕਰਨਾ।
ਆਇਆ ਤੂੰ ਉਹਨਾਂ ਦੇ ਤੇ ਤੂੰ ਲੜਦਾ ਸਾਡੇ ਨਾਲ ਆ ਕੇ ਐ ਗੱਲਾਂ ਕਰਨੀਆਂ ਤਾਂ ਮਕਾਨ ਮਾਲਕਾਂ ਨਾਲ ਜਾ ਕੇ ਕਰ
ਦੇਖੋ ਦੇਖੋ ਐ- ਭਾਈ ਇਸ ਤਰ੍ਹਾਂ ਹੈ, ਗੱਲ ਮੈਂ ਤੁਹਾਡੇ ਨਾਲ ਕਰਨੀ ਹੈ ਮੈਂ 2 ਮਹੀਨੇ ਦੇ ਵਿੱਚ ਵਿੱਚ ਨਾ ਸੱਤ ਮਕਾਨ ਬਦਲੇ ਐ।
ਤੇ ਤੇਰੇ ਲੱਛਣ ਮਾੜੇ ਹੋਣਗੇ ਬਦਲੇ ਆ ਤਾਂ ਫਿਰ
ਲੱਛਣ ਲੁੱਛਣ ਨਹੀਂ ਮੈਂ ਮਾੜੇ ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ ਹੈਗੀ।
ਫਿਰ ਸਾਡੇ ਨਾਲ ਕਿਉਂ ਲੜਦਾ ਹੈ?
2 ਮਹੀਨਿਆਂ 'ਚ ਮੈਂ ਸੱਤ ਮਕਾਨ ਬਦਲੇ ਐ ਤੇ ਹਰੇਕ ਜਗ੍ਹਾ ਮੈਂ ਜਿਹੜਾ ਤੁਹਾਡੇ ਜਿਹੜਾ ਜਿਹੜੇ ਖੱਪਖਾਨਾ ਉੱਥੇ ਪਿਆ ਨਾ ਉਹ ਮੈਂ ਖੱਪਖਾਨਾ ਦੁਬਾਰੇ ਨਹੀਂ ਸੁਣਨਾ ਚਾਹੁੰਦਾ ਇੱਥੇ ਮੈਂ ਤੁਹਾਨੂੰ ਦੱਸਾਂ ਮੈਂ। ਹਾਂ ਮੈਂ ਜਿੱਥੇ ਵੀ ਜਾਣਾ ਉੱਥੇ ਸ਼ਾਂਤੀ ਚਾਹੀਦੀ ਹੈ ਮੈਨੂੰ ਮੈਨੂੰ ਜਿੰਨੇ ਵੀ ਕਰਾ ਜਿੰਨੇ ਵੀ ਗਵਾਂਢੀ ਨੇ ਆਸ-ਪਾਸ ਵਾਲੇ ਬਿਲਕੁਲ ਸ਼ਾਂਤ ਚਾਹੀਦੇ ਆ। ਹਾਂ।
ਨਹੀਂ ਸਾਡਾ ਪੁਸ਼ਤੈਨੀ ਘਰ ਹੈ ਸਾਡੇ ਬਜ਼ੁਰਗਾਂ ਦਾ ਘਰ ਹੈ ਸਾਡਾ ਆਪਣਾ ਘਰ ਹੈ ਤੂੰ ਕੱਲ ਦਾ ਆਇਆ ਹੈ।
ਤਾਂ ਪੁਸ਼ਤੈਨੀ ਘਰ ਆ ਤਾਂ ਇਸ ਦਾ ਮਤਲਬ ਜਿਹੜੇ ਆਂਢ ਗੁਆਂਢ ਵਾਲਿਆਂ ਨੂੰ ਤੁਸੀਂ ਦੁਖੀ ਰੱਖੋਗੇ?
ਨਹੀਂ ਆਂਢ ਗੁਆਂਢ ਵਾਲਿਆਂ ਨੂੰ ਅਸੀਂ ਕਿਉਂ ਦੁਖੀ ਰਹਾਂਗੇ ਭਾਈ?
ਅੱਛਾ ਰਹੀ ਗੱਲ। ਜਿਹੜਾ ਤੁਸੀਂ ਇਹ ਤੁਹਾਡਾ ਘਰ ਸ਼ਾਮ ਨੂੰ 6 ਵਜੇ ਅੱਗੋਂ ਕੁੰਡਾ ਲੱਗ ਜਾਣਾ ਚਾਹੀਦਾ ਹੈ। ਸ਼ਾਮ ਨੂੰ 6 ਵਜੇ ਕੁੰਡਾ ਲੱਗ ਜਾਣਾ ਚਾਹੀਦਾ ਹੈ।
ਕਿਉਂ ਤੂੰ ਸਾਡੇ ਘਰੋਂ ਚੋਰੀ ਕਰਨੀ ਹੈ?
ਸਵੇਰੇ 8 ਵਜੇ ਤੱਕ 8 ਵਜੇ ਤੱਕ ਬੂਹਾ ਨਹੀਂ ਖੁੱਲਣਾ ਚਾਹੀਦਾ।
ਉਹ ਭਾਜੀ ਅਸੀਂ 6 ਵਜੇ ਕਿੱਥੋਂ ਆ ਜਾਂਗੇ? ਅਸੀਂ ਰਾਤ ਨੂੰ 9 9 10 10 ਵਜੇ ਆਉਨੇ ਆ। ਗੱਡੀਆਂ ਦਾ ਕੰਮ ਹੈ ਸਾਡਾ। ਤੇ ਇਹ ਕੀ ਮਤਲਬ ਹੋਇਆ? ਇਹ ਮੁਰਗੀ ਖਾਨਾ ਹੈ?
ਮੁਰਗੀ ਖਾਨਾ ਨਹੀਂ ਆ ਗੱਡੀਆਂ ਤੁਹਾਡੀਆਂ ਨੇ
ਹਾਂ
ਇਹ ਸਾਡੀਆਂ ਨੇ
ਇਹ ਤਿੰਨੇ ਗੱਡੀਆਂ
ਹਾਂ ਯਾਰ, ਸਾਡੀਆਂ
ਸਾਡਾ ਟਰਾਂਸਪੋਰਟ ਦਾ ਕੰਮ ਹੈ ਮਿਹਨਤ ਕਰ ਕਰਕੇ ਅਸੀਂ ਆਪਦੀਆਂ ਬਣਾਈਆਂ ਤੇ ਤੂੰ ਕੌਣ ਹੈ?
ਕਿਤੇ ਚੋਰੀ ਚਾਰੀ ਦੀਆਂ ਤਾਂ ਨਹੀਂ ਹੈਗੀਆਂ।
ਇਹ ਚੋਰੀ ਦੀਆਂ ਕਿਵੇਂ ਐ? ਬਾਲਾ ਬੋਲੀ ਜਾਂਦਾ ਤੂੰ।
ਨਾ ਮੈਨੂੰ ਤਾਂ ਐਂ ਲੱਗਦਾ ਨਾ ਦੇਖੋ ਮੈਂ ਨਹੀਂ ਮੈਂ ਚੋਰਾਂ ਗਵਾਂਢੀ ਜਿਹੜੇ ਚੋਰ ਨੇ ਮੈਨੂੰ ਚੋਰ ਨਹੀਂ
ਕਿਉਂ ਚੋਰੀ ਦੀਆਂ ਕਿਉਂ ਹੈ
ਚੋਰ ਨਹੀਂ।
ਕਿਤੇ ਇਹ ਨਾ ਗੱਲ ਹੋਵੇ ਵੀ ਚੋਰੀ ਦਾ ਤੁਸੀਂ ਸਮਾਨ ਜਿਹੜਾ ਇਹ ਚੋਰੀ ਦੀਆਂ ਗੱਡੀਆਂ ਅੰਦਰ ਰੱਖੀਆਂ ਜਿਹੜਾ ਕੁੰਡਾ ਲਾ ਕੇ ਅੰਦਰ ਦਰਵਾਜ਼ੇ ਦੇ ਵਿੱਚ ਰੱਖੀਆਂ।
ਤੇ ਕੁੰਡਾ ਅਸੀਂ ਆਪਦੇ ਘਰੇ ਲਾਵਾਂਗੇ ਭਾਈ ਤੈਨੂੰ ਕੀ ਹੈ? ਸਾਡਾ ਆਪਦਾ ਕੰਮ ਹੈ ਸਾਡੀਆਂ ਖੂਨ ਪਸੀਨੇ ਦੀ ਕਮਾਈ ਨਾਲ ਗੱਡੀਆਂ ਚੀਜ਼ਾਂ ਬਣੀਆਂ ਹੈ।
ਅੱਛਾ ਮੇਰੀਆਂ ਕੁਝ ਸ਼ਰਤਾਂ ਨੇ ਮੈਂ ਉਹ ਸ਼ਰਤਾਂ ਜਿਹੜੀਆਂ ਮੇਰੀਆਂ ਸੁਣ ਲਓ ਤੇ ਉਦੋਂ ਬਾਅਦ ਨਾ ਮੈਨੂੰ ਥੋੜੀ ਜਿਹੜੀ ਚੈਂ ਚੈਂ ਤੁਸੀਂ ਕਰੀ ਜਾਂਦੇ ਜਿਹੜੇ ਮੀਆਂ ਬੀਬੀ ਇਹ ਮੈਨੂੰ ਸੁਣਨੀ ਨਹੀਂ ਚਾਹੀਦੀ।
ਨਹੀਂ ਸ਼ਰਤਾਂ ਤੇਰੀਆਂ ਤੇ ਤੇਰੇ ਮਕਾਨ ਮਾਲਕਾਂ ਨੂੰ ਜਾ ਕੇ ਦੱਸ।
ਮੇਰੀਆਂ ਸ਼ਰਤਾਂ ਸੁਣੋ ਪਹਿਲਾਂ। ਸ਼ਰਤਾਂ ਸੁਣ ਲਓ ਪਹਿਲਾਂ ਮੀਆਂ ਬੀਬੀ।
ਕੀ ਸ਼ਰਤਾਂ ਤੇਰੀਆਂ?
ਹਾਂ ਸੁਣ ਪਹਿਲਾਂ।
ਦੱਸ ਤੇਰੀਆਂ ਸ਼ਰਤਾਂ।
ਤੁਸੀਂ ਜਿਹੜੇ ਆ ਕੱਪੜੇ ਟੰਗੇ ਹੋਏ ਆ ਤਾਰ ਤੇ ਇਹ ਮੈਨੂੰ ਦਿਸਣੇ ਨਹੀਂ ਚਾਹੀਦੇ ਜਿਹੜੀਆਂ ਨਿੱਕਰਾਂ ਸੁੱਥਣਾ ਤੇ ਜਿਹੜੀਆਂ ਆਹ ਬੈਣਾ ਬੂਣਾ ਜਿਹੀਆਂ ਟੰਗੀਆਂ ਹੋਈਆਂ ਨੇ।
ਨਹੀਂ ਉਹਨਾਂ ਨੂੰ ਅਸੀਂ ਖਾ ਜਾਈਏ।
ਹਾਂ।
ਨਹੀਂ ਅਸੀਂ ਸੁੱਕਣੇ ਨਾ ਪਾਈਏ ਉਹਨਾਂ ਨੂੰ ਹੈ?
ਹਾਂ
ਸਰਦੀ ਦਾ ਮੌਸਮ ਹੈ ਅਸੀਂ ਕੱਪੜੇ ਸੁੱਕੀਏ ਨਾ ਪਾਈਏ।
ਨਹੀਂ ਮੈਨੂੰ ਇਹ ਚੰਗੇ ਨਹੀਂ ਲੱਗਦੇ ਤੁਹਾਨੂੰ ਮੈਂ ਦੱਸਾਂ। ਤੇ ਦੂਜੀ ਗੱਲ ਇਹ ਹੈ ਜਿਹੜਾ ਤੁਸੀਂ ਆ ਕੱਪੜੇ ਧੋਨੇ ਹੋ ਤੇ ਗਲੀ 'ਚ ਜਿਹੜੀ ਝੱਗ ਜਾਂਦੀ ਹੈ ਇਹ ਝੱਗ ਨਹੀਂ ਮੈਨੂੰ ਬਿਲਕੁਲ ਨਜ਼ਰ ਨਹੀਂ ਆਉਣੀ ਚਾਹੀਦੀ
ਨੀ ਝੱਗ ਤੂੰ ਪੀ ਲਿਆ ਕਰ ਮੂੰਹ ਤੇ ਮਸਲ ਲਿਆ ਕਰ।
ਨਾ ਝੱਗ ਨੂੰ ਤੂੰ ਖਾਨਾ ਹੈ ਮੂੰਹ ਤੇ ਮਲਦਾ ਹੈ।
ਮੂੰਹ ਤੇ ਨਹੀਂ ਮੈਂ ਮਲਦਾ। ਜ਼ਿਆਦਾ ਫਾਲਤੂ ਬੋਲਣ ਦੀ ਜ਼ਰੂਰਤ ਨਹੀਂ ਹੈਗੀ। ਆ ਮੇਰੀ ਗੱਲ ਸੁਣ ਆ ਸਿਰ ਮੇਰਾ ਪੱਟ ਹੈ ਦੇਖ ਆ ਸਿਰ ਪੱਟ ਹੈ ਨਾ ਦੇਖ।
ਪਟਿਆ ਪਟਿਆ
ਸਿਰ ਤਾਂ ਪਾਟਿਆ
ਆ ਦੇਖ ਆ ਦੇਖ।
ਪਟਿਆ ਦਾ
ਹਾਂ ਇਹ ਮੈਂ ਜਿੱਥੇ ਪਿੱਛੇ ਖੱਪ ਖਾਨਾ ਜਿ- ਜਿਹੜਾ ਪੈਂਦਾ ਰਿਹਾ ਪੰਜ ਛੇ ਜਿ- ਜਿੱਥੇ ਵੀ ਮੈਂ ਕਿਰਾਏ ਤੇ ਰਿਹਾ ਹੈ ਮੈਂ ਨਹੀਂ ਬੰਦੇ ਨੂੰ ਸਾਹ ਹੀ ਲੈਣ ਦਿੰਦਾ ਜਿੱਥੇ ਵੀ ਰਹਿਣਾ। ਇਹ ਮੈਂ ਆਪਦੀ ਆਪ ਹੀ ਇੱਟ ਮਾਰ ਲੈਣਾ ਸਮਝ ਗਏ? ਠਾ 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 ਤੇ ਸਿਰ ਪਾੜ ਲੈਣਾ ਤੁਹਾਡੇ ਵਰਗੇ ਨੂੰ ਅੰਦਰ ਕਰਾ ਦਿੰਦਾ ਮੈਂ। ਹਾਂ।
ਇਹਨੇ ਇੱਟ ਮਾਰੀ ਹੋਈ ਆ ਆਪ ਨੂੰ ਆਪਣੇ ਗਲ ਪਾ ਦੂਗਾ ਜੇਲ੍ਹ ਚ ਪਹੁੰਚਾ ਦੂਗਾ।
ਤਾਂ ਮੈਨੂੰ ਵੀ ਲੱਗਦਾ ਹੈ, ਇਹਦੇ ਨਾਲ ਪੰਗਾ ਲੈਣ ਦੀ ਮੱਥਾ ਮਾਰਨ ਦੀ ਲੋੜ ਨਹੀਂ ਆਹੋ ਕਮਲਾ ਹੀ।
ਕਮਲਾ ਹੀ ਆ ਕਮਲਾ ਹੀ ਆ।
ਕੀ ਗੱਲਾਂ ਕਰਦੇ ਹੋ?
ਹਾਂਜੀ ਹਾਂਜੀ ਭਾਜੀ ਉਹ ਗੱਲ ਕੀ ਕਰਨੀ ਆ ਕੋਈ ਗੱਲ ਤਾਂ ਸਾਹਮਣੇ ਕਰੀ ਜਾਂਦੇ ਆ।
ਗੱਲ ਕਰਨੀ ਸਾਹਮਣੇ ਕਰੋ। ਹਾਂ, ਗੱਲ ਕਰੋ। ਹਾਂ ਇਹ ਗੱਲ ਨਾ ਹੋਵੇ ਵੀ ਕਿਤੇ ਤੁਸੀਂ ਤੁਹਾਨੂੰ ਜੇਲ੍ਹ ਕਰਨੀ ਵੀ ਜਾਂ ਫਿਰ ਮੈਨੂੰ ਜੇਲ੍ਹ ਜਾਣਾ ਪੈ ਜੂ। ਲੰਮੇ ਪਾ ਪਾ ਕੇ ਤੁਹਾਨੂੰ ਸਿੱਧੇ ਕਰ ਦੂੰਗਾ ਮੈਂ। ਮੈਨੂੰ ਜਮਾਂ ਸ਼ਾਂਤੀ ਚਾਹੀਦੀ ਹੈ ਇੱਥੇ। ਹਾਂ ਤੇ ਦੂਜੀ ਗੱਲ ਹੋਰ ਹੈ ਮੇਰੀ ਗੱਲ ਸੁਣੋ। ਸ਼ਰਤਾਂ ਮੇਰੀਆਂ ਹਾਂ ਕੀ ਕਰ
ਮੈਨੂੰ ਤਾਂ ਇਹ ਲੱਗਦਾ ਹੈ ਕਿਧਰੇ ਆਪ ਹੀ ਇੱਟ ਮਾਰ ਕੇ ਸਿਰ 'ਚ ਆਪਣੇ ਬਦਲਾ ਦੂਗਾ ਆਪਾਂ ਨੂੰ ਜੇਲ੍ਹ ਪਹੁੰਚਾ ਦੂਗਾ ਇਹਦੇ ਨਾਲ
ਇਹ ਆ ਇਹ ਆਪਾਂ ਨੂੰ ਜੇਲ੍ਹ ਪਹੁੰਚਾ ਦੂਗਾ। ਕਮਲਾ ਇਹ ਹਾਂ ਹਾਂ
ਕੀ
ਮੱਥਾ ਨਾ ਮਾਰ ਇਹਨੂੰ ਟਪਾ ਪਰਾਂ ਇੱਥੋਂ।
ਹਾਂ।
ਕੀ ਕਹਿੰਦੇ ਹੋ?
ਉਹ ਬਾਈ ਜੀ ਕੁਛ ਨਹੀਂ ਉਹ ਐਵੇਂ ਬਸ ਗੱਲ ਸੀਗੀ।
ਗੱਲ ਨਹੀਂ ਹੈਗੀ। ਮੈਂ ਤੁਹਾਨੂੰ ਸਿੱਧੇ ਕਰ ਦੂੰ ਸਿੱਧੇ।
ਨਹੀਂ ਸਾਨੂੰ ਕਿਉਂ ਸਿੱਧੇ ਕਰ ਦੇਗਾ ਮਕਾਨ
ਸਾਨੂੰ ਕੀ ਕਰੇਗਾ ਯਾਰ
ਮੈਂ ਮੈਂ 10 15 ਦਿਨ ਹੀ ਰਹਿਣਾ ਹੋਣਾ ਜਿੱਥੇ ਵੀ ਕਿਰਾਏ ਤੇ ਜਾਣਾ।
ਮਾਲਕਾਂ ਨੂੰ ਜਾ ਕੇ ਕਰ ਸਿੱਧੇ।
ਅਗਲੇ ਨੂੰ ਸਿੱਧਾ ਕਰਕੇ ਫੇਰ ਹੀ ਜਾਣਾ ਮੈਂ। ਹਾਂ।
ਇਹ ਚੰਗਾ ਕਿਰਾਏਦਾਰ ਹੈ ਕਿਸੇ ਦਾ ਦੱਸ ਹੈ
ਇਹ ਵੀ ਤੈਨੂੰ ਮੈਂ ਦੱਸਾਂ।
ਇਹ ਚੰਗਾ ਕਿਰਾਏਦਾਰ ਹੈ ਯਾਰ ਤੂੰ
ਹੈਂ? ਸਾਡਾ ਸਾਡੇ ਬਜ਼ੁਰਗਾਂ ਦਾ ਘਰ ਸਾਨੂੰ ਕਹਿੰਦਾ ਦੱਸ ਚੁੱਪ ਕਰਕੇ ਰਹੋ ਆਹ ਨਾ ਕਰੋ ਉਹ ਨਾ ਕਰੋ ਤੁਹਾਡੇ ਕੱਪੜਿਆਂ ਦੀ ਝੱਗ ਨਹੀਂ ਬਾਹਰ ਆਣੀ ਚਾਹੀਦੀ ਤੁਹਾਡੀਆਂ ਗੱਡੀਆਂ ਨਹੀਂ ਆਉਣੀਆਂ ਚਾਹੀਦੀਆਂ ਬਾਹਰ ਤੁਸੀਂ ਲੇਟ ਨਹੀਂ ਆਣੇ ਚਾਹੀਦੇ।
ਛੱਡ ਹਾਂ
ਦੱਸ ਇਹ ਚੰਗਾ ਬੰਦਾ ਹੈ। ਭਾਈ ਤੂੰ ਸਾਡਾ ਖਹਿੜਾ ਛੱਡ ਤੇ ਤੂੰ ਆਪਦਾ ਜਾ ਇੱਥੋਂ
ਤੇ ਦੂਜੀ ਗੱਲ ਮੇਰੀ ਹੋਰ ਸੁਣੋ ਉਹ ਕੁੱਤਾ ਜਿਹੜਾ ਬੈਠਾ ਹੈ, ਇਹ ਤੁਹਾਡਾ ਹੈ?
ਹਾਂ ਸਾਡਾ ਹੈ।
ਇਹ ਕੁੱਤਾ ਭੌਂ ਭੌਂ ਆਵਾਜ਼ ਨਹੀਂ ਕੱਢਣੀ ਚਾਹੀਦੀ। ਜੇ ਮੇਰੇ ਕੰਨਾਂ ਤੱਕ ਆਵਾਜ਼ ਆ ਗਈ ਫਿਰ ਮੈਂ ਇੱਥੋਂ ਨਹੀਂ ਬੁਰਾ ਹੋ ਗਿਆ।
ਨਹੀਂ ਕੁੱਤੇ ਨੂੰ ਅਸੀਂ ਮਿੱਠੀਆਂ ਗੋਲੀਆਂ ਦੇ ਦਈਏ ਮੂੰਹ ਦੇ ਵਿੱਚ ਉਹਦੇ ਲੋਲੀਪੌਪ ਦੇ ਦਈਏ ਜਿਹੜਾ ਚੁੱਪ ਕਰਕੇ ਬੈਠਾ ਰਵੇ ਹਾਂ।
ਜਾਂ ਉਹਦੇ ਮੂੰਹ ਤੇ ਪੱਟੀ ਬੰਨ੍ਹਦੀ ਅਸੀਂ। ਹੱਦ ਦੀ ਮ- ਬੰਦਾ ਹੈ ਯਾਰ ਤੂੰ।
ਉਹ ਚੁੱਪ ਕਰੋ ਬਾਹਰ ਟਿੱਡਿਆ ਆ।
ਇਹ ਤਾਂ ਹੱਦ ਹੈ ਬੰਦੇ ਦਾ
ਟਿੱਡੇ ਹੈ ਇਹ ਟਿੱਡੇ ਹੈ ਲਾਈ ਹੈ।
ਮੇਰੀ ਗੱਲ ਸੁਣ ਲੈ ਜਿਹੜੀ ਮੇਰੀ ਸ਼ਰਤਾਂ ਨੇ ਉਹਨੂੰ ਤੁਹਾਨੂੰ ਕਰਨੀਆਂ ਪੈਣਗੀਆਂ।
ਚੁੱਪ ਕਰ ਜਾ ਭਾਈ ਹਾਂ
ਮੇਰੀ ਗੱਲ ਜਿਹੜੀ ਹੈ ਨਾ ਆਹ ਮਕਾਨ ਮਾਲਕ ਜਿਹੜਾ ਤੁਹਾਡਾ ਇਹਦੇ ਨਾਲ ਗੱਲ ਹੋਈ ਹੈ ਤੈਨੂੰ ਮੈਂ ਸਾਰਾ ਕੁਝ ਕਿਹਾ ਹੋਇਆ ਇਹ ਕਹਿੰਦਾ ਫਿਰ ਤੂੰ ਗੁਆਂਢੀਆਂ ਨਾਲ ਆਪ ਹੀ ਗੱਲ ਕਰ ਲਈ ਉਹਨੇ ਮੈਨੂੰ ਖੁੱਲੀ ਛੂਟ ਦਿੱਤੀ ਹੋਈ ਹੈ। ਹਾਂ।
ਅਸੀਂ ਤਾਂ ਭਾਈ ਇੱਥੋਂ ਦੇ 20 30 ਸਾਲ ਦੇ ਪੁਸ਼ਤੈਨੀ ਆ ਤੇ ਤੂੰ ਤੇਰੇ ਜਾ ਕੇ ਮਕਾਨ ਮਾਲਕ ਨਾਲ ਮੱਥਾ ਮਾਰ।
ਅੱਛਾ ਦੂਜੀ ਗੱਲ ਹੋਰ ਹੈ ਮੈਂ ਇੱਥੇ ਕੋਈ 10 15 ਦਿਨ ਰਹਿਣ ਵਾਸਤੇ ਨਹੀਂ ਆਇਆ।
ਤੇ ਸਾਡੇ ਨਾਲ ਮੱਥਾ ਨਾ ਮਾਰ ਇੱਥੇ ਆ ਕੇ।
20 ਸਾਲ ਰਹਿਣਾ ਮੈਂ 20 ਸਾਲ। ਤੁਹਾਡੇ ਵਰਗਿਆਂ ਨੂੰ ਤੁਹਾਡੇ ਵਰਗਿਆਂ ਨੂੰ ਕੱਢ ਦੂੰ ਇੱਥੋਂ।
ਤੇ ਸਾ
ਹਾਂ ਜੇ ਸਹੀ ਨਾ ਰਹੇ ਤਾਂ ਤੁਸੀਂ।
ਓਏ ਯਾਰ ਰਹਿਣਾ ਤਾਂ ਤੂੰ ਰਹਿ ਯਾਰ ਸਾਨੂੰ ਕੀ ਕਰਨਾ ਹੈ?
ਫਿਰ ਤੁਸੀਂ ਵੀ ਮੇਰੇ ਨਾਲ ਪਿਆਰ ਮੁਹੱਬਤ ਨਾਲ ਰਹੋ ਕੋਈ ਚੱਕਰ ਵਾਲੀ ਗੱਲ ਨਹੀਂ ਪਿਆਰ ਮੁਹੱਬਤ ਨਾਲ ਤੁਸੀਂ ਰਹੋਗੇ ਤਾਂ ਮੈਨੂੰ ਕੋਈ ਹਰਜ ਨਹੀਂ ਹੈਗਾ।
ਪਿਆਰ ਨਾਲ ਚੜੀ ਜਾਨਾ ਚੜੀ ਜਾਨਾ ਉੱਤੇ
ਨਾ ਭਾਈ ਤੂੰ ਮੇਰੀ ਗੱਲ ਸੁਣ।
ਹਾਂ।
ਕਦੇ ਤਾਂ ਤੂੰ ਕਹਿੰਦਾ ਗੇਟ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਬੰਦ ਰੱਖਣਾ ਹੈ।
ਹਾਂ ਉਹ ਤਾਂ ਰੱਖਣਾ ਹੈ
ਕਿਉਂ ਇਹ ਜੇਲ੍ਹ ਹੈ ਹੈ ਕਿਉਂ ਇਹ ਮੁਰਗੀ ਖਾਨਾ ਹੈ?
ਉਹ ਮੈਨੂੰ ਨਹੀਂ ਪਤਾ ਜੇਲ੍ਹ ਹੈ ਕਿ ਨਹੀਂ ਹੈਗਾ ਉਹ ਤੁਸੀਂ ਦੇਖਣਾ ਹੈ ਮੁਰਗੀ ਖਾਨਾ ਹੈ ਜਾਂ ਨਹੀਂ ਹੈਗਾ।
ਤੁਸੀਂ ਦੇਖਣਾ ਹੈ।
ਪਰ ਤੁਸੀਂ ਜਿਵੇਂ ਮੁਰਗੀਆਂ ਖੁੱਡੇ 'ਚ ਤਾੜੀ ਰੱਖੀ ਦੀਆਂ ਹੁੰਦੀਆਂ ਨਾ ਇਸ ਤਰ੍ਹਾਂ ਤੁਸੀਂ ਉਸ ਖੁੱਡੇ 'ਚ ਤਾੜੇ ਰਹਿਣਾ ਚ ਰਾਤ ਸ਼ਾਮ ਤੋਂ ਲੈ ਕੇ ਸਵੇਰ ਤੱਕ।
ਤਾੜੇ 'ਚ ਕਿਵੇਂ ਰਹੀਏ ਅਸੀਂ?
ਹਾਂ। ਸਮਝ ਗਏ
ਤਾੜੇ 'ਚ ਰਹੋ ਸਾਡਾ ਘਰ ਆ, ਅਸੀਂ ਕਿਵੇਂ ਰਹੀਏ?
ਹਾਂ।
ਬਾਹਲਾ ਉੱਚੀ ਆਵਾਜ਼ 'ਚ ਨਹੀਂ ਬੋਲਣਾ ਦੇਖੋ ਮੇਰਾ ਕੋਈ ਨਹੀਂ ਹੈਗਾ। ਆ ਜਿਹੜੇ ਚਾਰ ਬੰਦੇ ਜਿਹੜੇ ਇੱਧਰ ਉੱਧਰ ਆਉਣਗੇ ਨਾ ਗ- ਸੁਣਦੇ ਪਏ ਆ ਇਹ ਇਹ ਤੁਹਾਡੀ ਬੇਇੱਜ਼ਤੀ ਹੈ ਮੇਰਾ ਕੁਝ ਨਹੀਂ ਹੈਗਾ ਇਹਦੇ 'ਚ। ਹਾਂ ਮੈਂ ਤਾਂ ਅੱਜ ਆਇਆ ਮੈਨੂੰ ਕੀ ਹੈ?
ਇਹ ਚੰਗਾ ਅਜੀਬ ਬੰਦਾ ਹੈ ਦੱਸ
ਇਹ ਬੰਦਾ ਕਮਾਲ ਦਾ ਐਵੇਂ ਗਲ ਲੱਗੀ ਜਾਂਦਾ।
ਨਹੀਂ, ਇਹ ਨਾ ਗੱਲ ਹੋ ਜਾਵੇ ਹਾਂ।
ਐਵੇਂ ਦੱਸ। ਗੱਲ ਲੱਗੀ ਜਾਂਦਾ
ਜਿਹੜਾ ਇਹ ਨਾ ਹੋ ਜਾਵੇ ਕਿਤੇ ਤੁਹਾਡੇ ਸਿਰ ਮੈਨੂੰ ਪੜਨੇ ਪੈ ਜਾਣ।
ਤੂੰ ਆਇਆ ਉਹਨਾਂ ਦੇ ਕਿਰਾਏਦਾਰ ਹੈ
ਲੰਮੇ ਪਾਪਾ ਕੁੱਟੂ ਲੰਮੇ ਪਾਪਾ।
ਉਹ ਕਿਵੇਂ ਕੁੱਟੇਗਾ ਤੂੰ?
ਕਿਵੇਂ ਕੁੱਟੇਗਾ ਤੂੰ ਆਪਦਾ ਡੰਡੀ ਰਗੜ ਇੱਥੋਂ ਜਾ
ਹਾਂ।
ਹਾਂ ਹਾਂ
ਡੰਡੀ ਰਗੜ।
ਆਹੋ
ਤੇ ਮੇਰੀ ਇੱਕ ਗੱਲ ਹੋਰ ਸੁਣੋ। ਸੁਣ ਬਾਈ।
ਸੁਣਾ।
ਹਾਂ ਹਾਂ ਸੁਣਾ ਸੁਣਾ ਸੁਣਾ।
ਡੈਕ ਨਾ ਤੁਹਾਡੇ ਡੈਕ ਹੈਗੇ
ਹਾਂ ਹੈਗੇ।
ਹੈਗਾ ਹੈਗਾ।
ਡੈਕ ਦੀ ਆਵਾਜ਼ ਬਿਲਕੁਲ ਵੀ ਨਹੀਂ ਆਉਣੀ ਚਾਹੀਦੀ। ਇਹ ਮੇਰੇ ਕੰਨਾਂ 'ਚ ਆਵਾਜ਼ ਨਹੀਂ ਆਉਣੀ ਚਾਹੀਦੀ ਡੈਕ ਦੀ ਹਾਂ।
ਨਹੀਂ ਡੈਕ ਸੁਣ ਕੇ ਤੂੰ ਨੱਚਣ ਲੱਗ ਜਾਂਦਾ ਤੂੰ ਨਚਾਰ ਹੈ
ਤਾਂ ਨੱਚ
ਤੇ ਸਾਡੇ ਤਾਂ ਡੈਕ ਚੱਲੂਗਾ ਸਾਡੇ ਮੁੰਡੇ ਨੱਚਦੇ ਆ
ਤੇ ਸਾਡੇ ਮੁੰਡੇ ਦਾ ਭਾਈ ਵਿਆਹ ਹੈ ਹੈ
ਹਾਂ।
ਜੇ ਨੱਚ- ਜੇ ਐ ਡੈਕ ਚੱਲੂਗਾ ਤਾਂ ਫਿਰ ਬੰਦ ਕਰਨਾ ਮੈਂ ਵੀ ਜਾਣਦਾ।
ਕੀ ਜਾਣਦਾ ਤੂੰ?
ਟੋਟੇ ਟੋਟੇ ਕਰ ਦੂੰਗਾ ਮੈਂ। ਆ ਮੇਰੇ ਕਈ ਕੁਹਾੜੇ ਛੁਰੀਆਂ ਸਭ ਕੁਝ ਨਾਲ ਲਈ ਫਿਰਦਾ।
ਨਹੀਂ ਇਹ ਤੂੰ ਬੰਦੇ ਮਾਰੇਗਾ।
ਪੰਜ ਵਾਰੀ ਜੇਲ੍ਹ ਜਾ ਚੁੱਕਿਆ ਮੈਂ ਜਿੱਥੇ ਵੀ ਰਹਿਣਾ ਨਾ ਮੈਂ ਪੰਗਾ ਲੈ ਕੇ ਜੇਲ੍ਹ 'ਚ ਜਾਣਾ। ਤੁਹਾਡੇ ਵਰਗਿਆਂ ਨੂੰ ਸਿੱਧੇ ਕਰਕੇ ਜਾਣਾ।
ਯਾਰ ਐਵੇਂ ਖਾਮ ਖਾ ਗਲ ਪਈ ਜੰਨਾ ਤੂੰ।
ਮੈਨੂੰ ਸ਼ਾਂਤੀ ਚਾਹੀਦੀ ਹੈ, ਸ਼ਾਂਤੀ ਹਾਂ।
ਲੈ ਦੱਸ ਕੱਲ ਦੀ ਭੂਤਣੀ ਸਿਵਿਆਂ ਚੱਦ। ਤੂੰ ਅਸੀਂ ਜਾਣਾ ਤੇ ਤੂੰ ਆਪਦੇ ਮਕਾਨ ਮਾਲਕਾਂ ਦੇ ਨਾਲ ਜਾ ਕੇ ਮੱਥਾ ਫੋੜੀ ਕਰ।
ਮੈਂ ਮਕਾਨ ਮਾਲ ਨਾਲ ਗਵਾਂਢੀਆਂ ਨੂੰ ਵੀ ਦੱਸ ਦਿਓ ਇੱਧਰ ਉੱਧਰ।
ਨਹੀਂ ਅਸੀਂ ਕਿਉਂ ਦੱਸਦੀਏ
ਇੱਧਰ ਇਹ ਇਹ ਘਰ ਵਾਲਿਆਂ ਨੂੰ ਵੀ ਨਾਲ ਵਾਲੇ ਇੱਧਰ ਘਰ ਵਾਲਿਆਂ ਨੂੰ ਵੀ ਦੱਸ ਦਿਓ।
ਜਾਂ ਤੂੰ ਦੱਸ ਦੇ ਜਾ ਕੇ ਖਾ ਲੈ ਛਿੱਤਰ ਉਹਨਾਂ
ਹਾਂ
ਬਿਲਕੁਲ ਚੁ- ਚੁੱਪਚਾਪ ਰਹਿਣਾ ਹੈ।
ਤੋਂ।
ਸਾਡਾ ਘਰ ਆ ਸਾਡੇ ਤੇ ਰੋਹ ਮਰਨ ਲੱਗਿਆ
ਛਿੱਤਰ ਤਾਂ ਛਿੱਤਰ ਤੋਂ ਪਤਾ ਲੱਗੂਗਾ ਨਾ ਕਿਹੜਾ ਮਾਰਦਾ ਹੈ
ਕਿਹੜਾ ਮਾਰਦਾ ਲੈ ਦੱਸ
ਐਵੇਂ ਮੈਂ ਖਾਮ ਖਾਂ
ਹਾਂ। ਇਹ ਇੱਟਾਂ ਮੈਂ ਐਵੇਂ ਨਹੀਂ ਖਾਈ ਫਿਰਦਾ ਤੁਹਾਡੇ ਵਰਗਿਆਂ ਦੀਆਂ
ਇਹਨੂੰ ਜਾਣ ਦੇ ਪਰਾਂ ਐਵੇਂ ਗੱਲ ਲੱਗਣ ਨੂੰ ਫਿਰਦਾ ਗੱਲ ਲੱਗਣ ਨੂੰ ਫਿਰਦਾ ਪਰਾਂ ਟੱਪਦਾ ਇਹਨੂੰ ਆਹੋ
ਓਏ ਐਵੇਂ ਗਲ ਲੱਗੀ ਜਾਂਦਾ ਹੈ। ਇਹ ਗਲ ਗਲਾਵੇਂ ਪੈਂਦਾ ਤੇਰੇ ਕੋਲੇ 1000 ਰੁਪਈਆ ਦਾ ਸਮਾਨ ਨਹੀਂ ਆ ਗਿਆ ਤੂੰ ਕਿਰਾਏਦਾਰ ਸਾਨੂੰ ਦੱਸਦਾ ਹੈ।
ਹਜ਼ਾਰ ਰੁਪਈਆਂ ਦਾ ਸਮਾਨ?
ਹੋਰ ਕੀ ਲਈ ਫਿਰਦਾ ਤੂੰ ਟੁੱਟਿਆ ਆ
ਇਹ ਜਿਹੜੇ ਆ ਜਿਹੜੇ ਕਈ ਕੁਹਾੜੇ ਤੇ ਜਿਹੜੇ ਨਾ ਆ ਛੁਰੀਆਂ ਛਪਟੇ ਦੇ ਵਿੱਚ ਸਾਰੇ ਕੁਝ ਇਹ ਤੁਹਾਡੇ ਵਰਗਿਆਂ ਨੂੰ ਸਿੱਧੇ ਕਰਨ ਵਾਸਤੇ ਹੈ।
ਹੈਗੇ ਆ ਸਾਡੇ ਵਰਗਿਆਂ ਨੂੰ ਸਿੱਧੇ ਕਰਨ ਵਾਸਤੇ ਕਿਤੇ ਤੂੰ ਨਾ ਸਿੱਧਾ ਹੋ ਜੀ
ਹਾਂ। ਹਾਂ ਸਮਾਨ ਨਹੀਂ ਹੈਗਾ 1000 ਰੁਪਈਆਂ ਦਾ
ਤੂੰ ਆਪਦੀ ਡੰਡੀ ਰਗੜ ਭਾਈ
ਆਹੋ।
ਮੈਂ
ਇੱਥੋਂ ਜਾ।
ਇੱਥੇ ਜਾ ਕੇ ਸਾਡੇ ਨਾਲ ਨਾ
ਉਹ ਜਾ ਮੈਂ ਤੁਹਾਡੇ ਵਰਗੇ 20 ਵੇਖੇ ਐ।
ਅਸੀਂ ਵੀ ਤੇਰੇ ਵਰਗੇ 20 ਵੇਖੇ ਐ। ਆਪਦਾ ਇੱਥੋਂ ਬੋਰੀਆ ਬਿਸਤਰ ਚ ਲੈ ਕੇ ਅੱਗੇ ਤੁਰ ਜਾ।
ਲੈ ਜਾ ਤੇਰਾ
ਜਾਂਦਾ ਨਹੀਂ ਹੈਗਾ ਪੈਸੇ ਦੇ ਕੇ ਉਹ ਮਕਾਨ ਪਹਿਲਾਂ ਐਡਵਾਂਸ ਦਿੱਤੇ ਆ ਪੈਸੇ।
ਦਿੱਤੇ ਆ ਤੇਰੇ ਕੋਲੇ ਕਿਹੜੇ ਪੈਸੇ ਆ ਤੇਰੇ ਕੋਲੇ?
ਇੱਥੇ ਰਹੂੰਗਾ ਤੇ ਤੁਹਾਨੂੰ ਤੁਹਾਨੂੰ ਜਮਾਂ ਸਿੱਧੇ ਕਰਕੇ ਰੱਖੂੰਗਾ ਮੈਂ।
ਪੈਸੇ
ਨਹੀਂ ਸਾਨੂੰ ਕਿਉਂ ਸਿੱਧੇ ਕਰੇਂਗਾ?
ਸਿੱਧੇ ਕਰਕੇ ਰੱਖੂੰਗਾ।
ਅਸੀਂ ਤੇਰਾ ਕੀ ਵਿਗਾੜਤਾ
ਹਾਂ ਵਿਗਾੜਤਾ ਨਹੀਂ।
ਐਵੇਂ ਖਾਮ ਖਾਂ।
ਦੱਸ ਕਿਰਾਏਦਾਰ ਬੰਦਾ ਤੇ ਆ ਕੇ ਇੱਥੇ ਸਾਡੇ ਘਰਾਂ ਦੇ ਮਕਾਨ
ਆਹੋ।
ਸਾਡੇ ਤੇ ਰੋਹ ਮਾਰਨ ਲੱਗਿਆ।
ਮਾਲਕਾਂ ਨੂੰ ਮਰੋ ਮਾਰੀ ਜਾਂਦਾ
ਬੰਦਾ ਆਉਂਦਾ ਚਾਹ ਨਹੀਂ ਪਾਣੀ ਨਹੀਂ।
ਚਾਹ ਤੈਨੂੰ ਕਾਦੀ ਪਈ ਏ? ਪਈ ਏ ਦੱਖੂ ਦੇਣਾ ਤੈਨੂੰ ਸਾਡਾ ਆਇਆ ਤਾਂ ਆਇਆ ਤੂੰ ਦੋਨਾਂ ਦਾ ਆਇਆ ਸਾਡਾ ਆਇਆ ਕਿਰਾਏਦਾਰ ਤੂੰ।
ਉਹ ਤੁਹਾਡਾ ਨਵਾਂ ਕਿਰਾਏਦਾਰ ਨਹੀਂ ਆਇਆ ਮੈਂ ਤੁਹਾਡੇ ਸਾਹਮਣੇ ਆਇਆ ਤੁਹਾਡੇ ਸਾਹਮਣੇ ਆਇਆ ਤੁਹਾਡੇ ਸਾਹਮਣੇ ਕਿਰਾਏਦਾਰ ਆਇਆ ਹੈ ਬੰਦਾ ਆਉਂਦਾ ਹੈ ਚੰਗੀ ਤਰ੍ਹਾਂ ਗੱਲ ਗੱਲ ਇਹ ਜਿਹੜੀਆਂ
ਨਹੀਂ ਤੂੰ ਪੈ
ਓਏ ਕਿਤੇ ਮੇਰਾ ਤਾਂ ਹੋਣਾ ਨਾ ਦੱਖੂ ਦਾਣੇ ਲੈ
ਇਹ
ਆ ਚੱਲ ਪਰੇ ਆਪਾਂ
ਲਈ ਤੂੰ।
ਇਹ ਸ਼ਰਤਾਂ ਮੇਰੀਆਂ ਇਹ ਸ਼ਰਤਾਂ ਨਾ ਜਿਹੜੀਆਂ ਮੇਰੀਆਂ
ਇਹਨੂੰ ਜਾਣ ਦੇ ਪਰਾਂ ਦਫਾ ਹੋਣ ਦੇ ਪਰੇ ਇਹਨੂੰ
ਸ਼ਰਤਾਂ ਤੇਰੀਆਂ ਪਰ ਚੱਲ ਪਰੇ ਯਾਰ ਆਪਣੇ ਚੱਲ ਯਾਰ ਪਰੇ।
ਪੂਰੀਆਂ ਹਾਂ ਪੂਰੀਆਂ
ਚੱਲ ਤੂੰ ਆ
ਚੱਲ
ਜੇ ਨਾ
ਇੱਧਰ ਆ ਘਰੇ ਹੋਰ
ਹੋਰ ਹੋਰ
ਕੀਤੀਆਂ ਨਾ
ਐਵੇਂ ਫਿਰਦਾ ਲੈਂਦਾ
ਐਵੇਂ
ਇਹ ਤੁਸੀਂ ਛੱਡ
ਪੰਗੇ ਐਵੇਂ
ਗਲ ਲੱਗਦਾ ਫਿਰਦਾ।
ਜਾਓਗੇ ਮੈਂ ਨਹੀਂ ਛੱਡਦਾ ਇੱਥੋਂ
ਲੜਾਈਆਂ ਕਰਦਾ ਫਿਰਦਾ
ਤੂੰ ਜਾ ਯਾਰ ਤੇਰੇ।
ਹਾਂ ਹਾਂ
ਤੂੰ ਜਾ ਭਾਈ ਜਾ ਜਾ ਆਪਦੀ
ਜਾ ਜਾ ਤੇਰੇ ਜਾ ਜਾ
ਜਾ ਨਹੀਂ
ਡੰਡੀ ਰਗੜ ਆਹੋ।
ਜਾ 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 ਪਰੇ।
ਆ ਹੁਣੇ ਮੈਂ ਸਮਾਨ ਰੱਖਣ ਲੱਗਿਆ ਤੇ ਤੁਹਾਡੇ ਵਰਗਿਆਂ ਨੂੰ ਮੈਂ ਸਿੱਧੇ ਕਰਕੇ ਰੱਖਣੇ ਐ ਤੁਹਾਨੂੰ ਮੈਂ
ਸਮਾਨ ਰੱਖ ਲੈ ਤੂੰ ਜਾ ਕੇ ਤੇਰਾ ਜਾ ਜਾ
ਰੱਖ ਲੈ ਜਾ ਰੱਖ ਲੈ ਜਾ ਕੇ
ਦੱਸਾਂ।
ਰੱਖ ਰੱਖ ਜਾ ਕੇ
ਜਾ ਪਰ ਸਾਡੇ ਨਾਲ ਨਾ ਇੱਥੇ ਪੰਗੇ ਲੈ ਜਾ ਕੇ ਲੜ ਆਪਦੇ ਕਿਰਾਏ ਦੇ ਮਕਾਨ ਮਾਲਕਾਂ ਨਾਲ
ਰੱਖ ਲੈ ਰੱਖ ਲੈ। ਹਾਂ।
ਆਹੋ, ਜਾ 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 ਪਰੇ ਕੌਣ ਸੀ?
ਜਾ ਕੇ ਪਤਾ ਨਹੀਂ ਕੌਣ ਹੈ ਕੌਣ ਨਹੀਂ ਗੱਲ ਲੱਗਣ ਨੂੰ ਫਿਰਦਾ ਹੈ।
ਐਵੇਂ ਗਲ ਲੱਗ ਗਿਆ ਆ ਕੇ।
ਆਹੋ ਕਿ ਤੂੰ ਕਰਾ ਮਕਾਨ ਮਾ- ਮਾਲਕਾਂ ਦੇ ਨਾਲ ਤੂੰ ਜਾ ਕੇ ਆਪਦੇ ਲੜਾਈ ਕਰ ਜਾ ਕੇ ਸਾਡੇ ਨਾਲ ਕਿਉਂ ਲੜਾਈਆਂ ਕਰਦਾ ਫਿਰਦਾ ਆ ਦਫਾ ਹੋਣਾ ਪਤਾ ਨਹੀਂ ਕਿੱਥੋਂ।
ਚਲੋ ਛੱਡੋ। ਉਹ ਛੱਡੋ ਪਰੇ, ਆਜੋ ਪਰੇ ਗਿਆ ਫਿਰ ਉਹ ਆਵਾਜ਼ ਸੁਣ ਕੇ ਆਜੂਗਾ ਆਜੋ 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 ਆਜੋ
ਮੈਂ ਤੈਨੂੰ ਇੱਕ ਗੱਲ ਹੋਰ ਦੱਸਦਾ।
ਉਹ ਤੂੰ ਫੇਰ ਆ ਗਿਆ।
ਹਾਂ
ਓ ਉਹ ਤੂੰ ਜਾਂਦਾ ਰਹਿ ਜਾਂਦਾ ਨਹੀਂ
ਤੂੰ
ਜਾਂਦਾ
ਜਾਂਦਾ ਨਹੀਂ ਤੂੰ ਮੈਂ ਜਾਂਦਾ ਰਹਿ ਤੂੰ।
ਆਪਦੀ ਡੰਡੀ ਰਗੜ ਆਜੋ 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 ਆਜੋ।
ਤੂੰ ਪਰੇ ਜੈ ਆ ਗਿਆ।
ਪਰਾਂ ਜਾਣ ਦੇ ਨੂੰ
ਗੇਟ ਬੰਦ ਕਰੋ। ਫੇਰ ਆਜੂਗਾ।
ਤੇ ਨਾਲੇ ਮੇਰੀ ਗੱਲ ਸੁਣ।
ਆ ਗਿਆ ਕਮਲਾ ਕਿਰਾਏਦਾਰ।
ਆ ਗਿਆ ਬਾਈ ਜੀ।
ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਸਾਡੇ ਨਾਲ ਨਵਾਂ ਆਰਟਿਸਟ ਇੱਕ ਹੋਰ ਜੁੜਿਆ ਹੈ। ਤੇ ਆਪਾਂ ਕਿਵੇਂ ਤੁਹਾਨੂੰ ਵੀਡੀਓ ਸਾਡੀ ਕਿਵੇਂ ਲੱਗੀ ਨਵਾਂ ਕਿਰਾਏਦਾਰ ਜਿਹੜਾ ਸਾਹਮਣੇ ਕਿਰਾਏਦਾਰ ਆਇਆ ਹੋਇਆ ਹੈ, ਤੇ ਕਮੈਂਟਾਂ ਜ਼ਰੂਰ ਦੱਸਿਓ। ਸਬਸਕ੍ਰਾਈਬ ਕਰਿਓ
ਤੇ ਸਾਡੀ ਵੀਡੀਓ ਜਰੂਰ ਦੇਖਿਓ। ਅਸੀਂ ਤੁਹਾਡੇ ਵਾਸਤੇ ਨਵੀਆਂ-ਨਵੀਆਂ ਕਾਮੇਡੀ ਵੀਡੀਓ ਲੈ ਕੇ ਆਵਾਂਗੇ ਤੇ ਤੁਸੀਂ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਆ ਕਰੋ ਤੇ ਅਸੀਂ ਤੁਹਾਨੂੰ ਐਦਾਂ ਹੀ ਹਸਾਉਂਦੇ ਰਵਾਂਗੇ। ਤੇ
ਤੇ ਓਕੇ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਕਮਲਾ ਕਿਰਾਏਦਾਰ।
ਹੂੰ।